ਭਾਸ਼ਾ ਸਾਡੀ ਸਿੱਧੀ ਸਾਦੀ ਹੈ ਭਾਸ਼ਾ ਸਾਡੀ, ਜੋ ਮਾਂ ਵਰਗੀ ਹੈ ਪੰਜਾਬੀ ਸਾਡੀ। ਸਿੱਧੀ ਸਾਦੀ ਹੈ ਭਾਸ਼ਾ ਸਾਡੀ, ਜੋ ਮਾਂ ਵਰਗੀ ਹੈ ਪੰਜਾਬੀ ਸਾਡੀ। 41 ਅੱਖਰਾਂ ਦੇ ਵਿੱਚ ਊੜਾ ਆੜਾ ਸਾਡਾ, 41 ਅੱਖਰਾਂ ਦੇ ਵਿੱਚ ਊੜਾ ਆੜਾ ਸਾਡਾ, ਜੋ ਹਰ ਭਾਸ਼ਾ ਤੇ ਪੈਂਦਾ ਭਾਰਾ ਸਾਡਾ। ਬੋਲਣ ਤੇ ਪੜ੍ਹਨ 'ਚ, ਬੋਲਣ ਤੇ ਪੜ੍ਹਨ 'ਚ ਔਖੀ ਨਾ ਪੰਜਾਬੀ। ਹੋਰ ਭਾਸ਼ਾਵਾਂ ਬੇਸ਼ੱਕ ਸਿੱਖੋ ਪਰ ਭੁੱਲੋ ਨਾ ਪੰਜਾਬੀ। ਹੋਰ ਭਾਸ਼ਾਵਾਂ ਬੇਸ਼ੱਕ ਸਿੱਖੋ ਪਰ ਭੁੱਲੋ ਨਾ ਪੰਜਾਬੀ। ਕਈ ਬੋਲਣ ਦੇ ਵਿੱਚ, ਕਈ ਬੋਲਣ ਦੇ ਵਿੱਚ ਸ਼ਰਮਾਉਂਦੇ ਪੰਜਾਬੀ, ਕਈ ਬੋਲਣ ਦੇ ਵਿੱਚ ਸ਼ਰਮਾਉਂਦੇ ਪੰਜਾਬੀ। ਵੱਡੇ ਬਣ ਗਏ ਅੰਗਰੇਜ਼ ਹੁਣ ਭੁੱਲੇ ਪੰਜਾਬੀ, ਵੱਡੇ ਬਣ ਗਏ ਅੰਗਰੇਜ਼ ਹੁਣ ਭੁੱਲੇ ਪੰਜਾਬੀ। ਗੁਰੂਆਂ ਦੇ, ਗੁਰੂਆਂ ਦੇ ਮੁਖ ਚੋਂ ਇਹ ਆਈ ਪੰਜਾਬੀ, ਗੁਰੂਆਂ ਦੇ ਮੁਖ ਚੋਂ ਇਹ ਆਈ ਪੰਜਾਬੀ, ਜੋ ਦੇਵੇ ਸਾਨੂੰ ਗਿਆਨ ਪੰਜਾਬੀ, ਜੋ ਦੇਵੇ ਸਾਨੂੰ ਗਿਆਨ ਪੰਜਾਬੀ। ਅੱਖਰਾਂ ਦਾ, ਅੱਖਰਾਂ ਦਾ ਭੰਡਾਰ ਭਰ ਲੈ ਆਈ ਆ ਪੰਜਾਬੀ। ਹੋਰ ਭਾਸ਼ਾਵਾਂ ਬੇਸ਼ੱਕ ਸਿੱਖੋ ਪਰ ਭੁੱਲੋ ਨਾ ਪੰਜਾਬੀ, ਪਰ ਭੁੱਲੋ ਨਾ ਪੰਜਾਬੀ। ਜਿਸ ਥਾਂ ਤੇ, ਜਿਸ ਥਾਂ ਤੇ ਬੋਲੇ ਪੰਜਾਬੀ ਬੰਦਾ ਉੱਥੇ ਰੌਣਕ ਲੱਗਦੀ ਏ। ਜਿਸ ਥਾਂ ਤੇ ਬੋਲੇ ਪੰਜਾਬੀ ਬੰਦਾ ਉੱਥੇ ਰੌਣਕ ਲੱਗਦੀ ਏ। ਸਤਲੁਜ, ਬਿਆਸ, ਰਾਵੀ, ਘੱਗਰ ਜਿਹੇ ਦਰਿਆਵਾਂ ਵਿੱਚੋਂ ਤੂੰ ਵਗਦੀ ਏ। ਸਤਲੁਜ, ਬਿਆਸ, ਰਾਵੀ, ਘੱਗਰ ਜਿਹੇ ਦਰਿਆਵਾਂ ਵਿੱਚੋਂ ਤੂੰ ਵਗਦੀ ਏ। ਫੁੱਲਾਂ ਦੀਆਂ, ਫੁੱਲਾਂ ਦੀਆਂ ਮਹਿਕਾਂ ਵਿੱਚੋਂ ਤੂੰ ਖੁਸ਼ਬੂ ਬਣ ਕੇ ਆਈ ਏ। ਵਾਹ ਨੀ ਪੰਜਾਬੀਏ, ਤੂੰ ਸਾਡੇ ਦਿਲਾਂ ਦੇ ਵਿੱਚ ਛਾਈ ਏ। ਵਾਹ ਨੀ ਪੰਜਾਬੀਏ, ਤੂੰ ਸਾਡੇ ਦਿਲਾਂ ਦੇ ਵਿੱਚ ਛਾਈ ਏ। ਜੱਸ ਨਿੱਤ, ਜੱਸ ਨਿੱਤ ਕਰੇ ਦੁਆਵਾਂ ਏ ਕਿ ਤੈਨੂੰ ਸਤਿਕਾਰ ਮਿਲਦਾ ਰਹੇ। ਜੱਸ ਨਿੱਤ ਕਰੇ ਦੁਆਵਾਂ ਏ ਕਿ ਤੈਨੂੰ ਸਤਿਕਾਰ ਮਿਲਦਾ ਰਹੇ। ਅੰਬਰਾਂ ਦੇ ਤਾਰਿਆਂ ਵਾਂਗ ਤੇਰਾ ਹਰ ਇੱਕ ਅੱਖਰ ਖਿਲਦਾ ਰਹੇ। ਅੰਬਰਾਂ ਦੇ ਤਾਰਿਆਂ ਵਾਂਗ ਤੇਰਾ ਹਰ ਇੱਕ ਅੱਖਰ ਖਿਲਦਾ ਰਹੇ। ਤੂੰ ਸਾਡੇ ਪੰਜਾਬ ਦੀ, ਤੂੰ ਸਾਡੇ ਪੰਜਾਬ ਦੀ ਸ਼ਾਨ ਬਣ ਕੇ ਆਈ ਏ। ਵਾਹ ਨੀ ਪੰਜਾਬੀਏ, ਤੂੰ ਸਾਡੇ ਦਿਲਾਂ ਦੇ ਵਿੱਚ ਛਾਈ ਏ। ਵਾਹ ਨੀ ਪੰਜਾਬੀਏ, ਤੂੰ ਸਾਡੇ ਦਿਲਾਂ ਦੇ ਵਿੱਚ ਛਾਈ ਏ। ਵਾਹ ਨੀ ਪੰਜਾਬੀਏ, ਤੂੰ ਸਾਡੇ ਦਿਲਾਂ ਦੇ ਵਿੱਚ ਛਾਈ ਏ। ਧੰਨਵਾਦ।